ਸਿੱਖਾਂ ਨੂੰ ਇੱਕ ਵਾਰ ਫਿਰ ਚਿੜਾ ਕੇ ਦੇਖਿਆ ਜਾ ਰਿਹਾ। ਦਰਅਸਲ ਉੱਤਰਾਖੰਡ ਵਿੱਚ ਕਾਂਗਰਸੀ ਆਗੂ ਅਤੇ ਸਾਬਕਾ ਮੰਤਰੀ ਹਰਕ ਸਿੰਘ ਰਾਵਤ ਨੇ ਇੱਕ ਰੋਸ ਪ੍ਰਦਰਸ਼ਨ ਵਿੱਚ ਸਿੱਖਾਂ ਦਾ ਅਪਮਾਨ ਕੀਤਾ ਹੈ। ਉਹਨਾਂ ਦੀ ਡਿਜੀਟਲ ਮੀਡੀਆ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਸਪਸ਼ਟ ਸੁਣਾਈ ਦੇ ਰਿਹਾ ਕਿ ਕਾਂਗਰਸੀ ਆਗੂ ਰਾਵਤ ਕਹਿ ਰਹੇ ਨੇ ਕਿ ਸਰਦਾਰ ਜੀ ਹੱਥ ਖੜੇ ਕਰਕੇ ਨਾਰਾ ਲਗਾਓ, ਬਾਰਾਂ ਵੱਜ ਕੇ ਸਰਦਾਰ ਜੀ ਬਾਰਾਂ। ਹਰਕ ਸਿੰਘ ਰਾਵਤ ਦੇ ਬਿਆਨ ਬਾਰਾਂ ਵੱਜ ਕੇ ਸਰਦਾਰ ਜੀ ਨੂੰ ਲੈ ਕੇ ਬੀਜੇਪੀ ਨੇ ਕਾਂਗਰਸ ਨੂੰ ਘੇਰਿਆ ਹੈ। ਬੀਜੇਪੀ ਨੇ ਟਵੀਟ ਵਿੱਚ ਲਿਖਿਆ ਕਿ ਕਾਂਗਰਸੀ ਪਾਰਟੀ ਦੀ ਇੱਕ ਆਦਤ ਬਣਦੀ ਜਾ ਰਹੀ ਹੈ ਅਤੇ ਹਰਕ ਸਿੰਘ ਰਾਵਤ ਦਾ ਬਿਆਨ ਇਸੇ ਤਰ੍ਹਾਂ ਦਾ ਤਾਜ਼ਾ ਜੋ ਸਿੱਖ ਭਾਈਚਾਰੇ ਦੀ ਬਹਾਦਰੀ ਅਤੇ ਕੁਰਬਾਨੀ ਦਾ ਅਪਮਾਨ ਕਰਦਾ ਹੈ। ਬੀਜੇਪੀ ਨੇ ਲਿਖਿਆ ਕਿ ਕੌਮ ਉੱਨੀ ਸੌ ਚੁਰਾਸੀ ਦੇ ਸਿੱਖ ਵਿਰੋਧੀ ਦੰਗਿਆਂ ਦੇ ਭਿਆਨਕ ਕਤਲੇਆਮ ਦੇ ਕਾਲੇ ਪਰਛਾਵੇਂ ਨੂੰ ਨਹੀਂ ਭੁੱਲੀ ਅਤੇ ਅੱਜ ਦੇ ਬਿਆਨ ਸਾਨੂੰ ਉਸ ਦਰਦਨਾਕ ਇਤਿਹਾਸ ਦੀ ਯਾਦ ਦਿਵਾਉਂਦੇ ਨੇ ਤੇ ਕਿਵੇਂ ਕਾਂਗਰਸ ਨੇ ਸਿੱਖ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਕੁਚਲਣ ਦੀ ਲਗਾਤਾਰ ਕੋਸ਼ਿਸ਼ ਕੀਤੀ। ਇਸ ਤੋਂ ਇਲਾਵਾ ਬੀਜੇਪੀ ਨੇ ਕਿਹਾ ਕਿ ਸਿੱਖ ਗੁਰੂਆਂ ਦੀਆਂ ਸਿੱਖਿਆਵਾਂ ਜੋ ਸਮਾਜ ਨੂੰ ਇਕਜੁੱਟ ਕਰਦੀਆਂ ਨੇ, ਸਾਨੂੰ ਮਾਣ, ਸਤਿਕਾਰ ਅਤੇ ਸੇਵਾ ਦੀਆਂ ਕਦਰਾਂ ਕੀਮਤਾਂ ਸਿਖਾਉਂਦੀਆਂ ਨੇ। ਨਾ ਸਿਰਫ ਸਿੱਖ ਭਾਈਚਾਰਾ ਸਗੋਂ ਪੂਰਾ ਦੇਸ਼ ਇਹਨਾਂ ਪਵਿੱਤਰ ਕਦਰਾਂ ਕੀਮਤਾਂ ਦਾ ਮਜ਼ਾਕ ਉਡਾਉਣ ਵਾਲਿਆਂ ਨੂੰ ਜ਼ਰੂਰ ਲੋਕਤੰਤਰੀ ਜਵਾਬ ਦੇਵੇਗਾ। ਇਸ ਤੋਂ ਇਲਾਵਾ ਪੰਜਾਬ ਦੀ ਸੱਤਾਧਰ ਆਪ ਨੇ ਕਿਹਾ ਕਿ ਸਿੱਖ ਕੌਮ ਦੇ ਜ਼ਖਮਾਂ ਤੇ ਲੂਣ ਛਿੜਕਣਾ ਸਿੱਖ ਵਿਰੋਧੀ ਕਾਂਗਰਸ ਦੀ ਆਦਤ ਬਣ ਚੁੱਕੀ ਹੈ। ਭਾਵੇਂ ਸਿੱਖਾਂ ਦੇ ਪੂਜਣਯੋਗ ਸਰਵਉੱਚ ਸਥਾਨ ਤੇ ਤੋਪਾਂ ਨਾਲ ਹਮਲਾ ਕਰਵਾਉਣਾ, ਉੱਨੀ ਸੌ ਚੁਰਾਸੀ ਵਿੱਚ ਨਸਲਕੁਸ਼ੀ ਕਰਨਾ ਤੇ ਪੰਜਾਬ ਦੇ ਪ੍ਰਧਾਨ ਵੱਲੋਂ ਸਿੱਖ ਬੱਚਿਆਂ ਦੇ ਕੇਸਾਂ ਦਾ ਅਪਮਾਨ ਕਰਨਾ ਤੇ ਹੁਣ ਸਭ ਤੋਂ ਨੀਚ ਹਰਕਤ ਕਾਂਗਰਸੀ ਉੱਤਰਾਖੰਡ ਦੇ ਆਗੂ ਨੇ ਸਿੱਖਾਂ ਦੇ ਬਾਰਾਂ ਵੱਜ ਕੇ ਬਾਰਾਂ ਵੱਜ ਕੇ ਕਹਿ ਕੇ ਸਿੱਖਾਂ ਦੀ ਬਹਾਦਰੀ ਤੇ ਜਜ਼ਬੇ ਨੂੰ ਵੰਗਾਰਿਆ ਹੈ। ਹਰ ਵਾਰ ਘਟੀਆ ਪੈਮਾਨੇ ਦੀਆਂ ਹਰਕਤਾਂ ਕਰਕੇ ਮਾਫੀਆਂ ਮੰਗਣਾ ਇਹਨਾਂ ਦੀ ਆਦਤ ਬਣ ਚੁੱਕੀ ਹੈ। ਪਰ ਹੁਣ ਸਮੁੱਚਾ ਪੰਜਾਬ ਤੇ ਸਮੁੱਚੀ ਸਿੱਖ ਕੌਮ ਕਾਂਗਰਸੀਆਂ ਨੂੰ ਇਹਨਾਂ ਦੀ ਔਕਾਤ ਦਿਖਾਉਣਗੇ। ਇਸ ਮੁੱਦੇ ਤੇ ਕਾਂਗਰਸੀ ਬੁਲਾਰਾ ਨੇ ਮਾਫੀ ਮੰਗੀ ਹੈ। ਜ਼ਿਕਰਯੋਗ ਹੈ ਕਿ ਸਿੱਖਾਂ ਨੂੰ ਅਕਸਰ ਹੀ ਬਾਰਾਂ ਵਜੇ ਦੇ ਸੰਬੰਧ ਵਿੱਚ ਮਜ਼ਾਕ ਦਾ ਪਾਤਰ ਬਣਾਇਆ ਜਾਂਦਾ, ਜਦਕਿ ਬਾਰਾਂ ਵਜੇ ਦੇ ਇਸ ਮਜ਼ਾਕ ਪਿੱਛੇ ਇੱਕ ਸ਼ਾਨਾਮਤੀ ਇਤਿਹਾਸ ਜੁੜਿਆ ਜੋ ਸਿੱਖ ਧਰਮ ਦੇ ਲੋਕਾਂ ਦਾ ਹੀ ਨਹੀਂ ਸਗੋਂ ਪੰਜਾਬੀ ਕੌਮ ਦਾ ਸਿਰ ਇੱਜ਼ਤ ਨਾਲ ਉੱਚਾ ਕਰਦਾ ਹੈ। ਇਸੇ ਹੀ ਤੱਥ ਨੂੰ ਉਜਾਗਰ ਕਰਦਾ ਕਈ ਗੀਤ, ਡਾਕੂਮੈਂਟਰੀਆਂ, ਲਿਖਤਾਂ ਬਹੁਤ ਕੁਝ ਲਿਖਿਆ ਜਾ ਚੁੱਕਾ ਹੈ। ਬਾਰਾਂ ਵਜੇ ਦੇ ਇਤਿਹਾਸ ਉਸ ਸਮੇਂ ਨਾਲ ਜੁੜਿਆ ਜਦ ਅਫਗਾਨ ਧਾੜਵੀ ਅਹਿਮਦ ਸ਼ਾਹ ਅਬਦਾਲੀ ਹਿੰਦੁਸਤਾਨ ਉੱਤੇ ਹਮਲਾ ਕਰਕੇ ਇੱਥੋਂ ਵੱਡੀ ਮਾਤਰਾ ਵਿੱਚ ਸੋਨਾ, ਚਾਂਦੀ, ਹੀਰੇ, ਜ਼ਵਾਰਾਤ ਅਤੇ ਔਰਤਾਂ ਨੂੰ ਲੁੱਟ ਕੇ ਲੈ ਜਾਂਦੇ ਸਨ, ਪਰ ਉਹਨਾਂ ਨੂੰ ਪੰਜਾਬ ਦੇ ਰਸਤੇ ਤੋਂ ਹੋ ਕੇ ਗੁਜ਼ਰਨਾ ਪੈਂਦਾ ਸੀ। ਤਾਂ ਸਥਾਨਕ ਨਿਹੰਗ ਸਿੰਘ ਜੋ ਆਮ ਲੋਕਾਂ ਦੀ ਰਖਵਾਲੀ ਲਈ ਹਮੇਸ਼ਾ ਤਤਪਰ ਰਹਿੰਦੇ ਸਨ, ਉਹ ਇਹਨਾਂ ਧਾੜਵੀਆਂ ਦੀ ਲੁੱਟ ਦਾ ਸਮਾਨ ਅਤੇ ਭਾਰਤੀ ਹਿੰਦੂ ਔਰਤਾਂ ਨੂੰ ਬਚਾਉਣ ਲਈ ਰਾਤ ਦੇ ਬਾਰਾਂ ਵਜੇ ਪੂਰੀ ਬਹਾਦਰੀ ਅਤੇ ਲਲਕਾਰ ਨਾਲ ਦੁਸ਼ਮਣ ਉੱਤੇ ਟੁੱਟ ਪੈਂਦੇ ਤੇ ਲੁੱਟ ਦਾ ਸਮਾਨ ਅਤੇ ਕੈਦ ਔਰਤਾਂ ਨੂੰ ਉਹਨਾਂ ਦੇ ਚੁੰਗਲ ਤੋਂ ਛੁਡਾ ਕੇ ਉਹਨਾਂ ਦੇ ਘਰ ਵਿੱਚ ਬਾਇੱਜ਼ਤ ਵਾਪਸ ਭੇਜਦੇ ਸਨ। ਹੱਦ ਤਾਂ ਇਹ ਹੈ ਕਿ ਜਿਸ ਖਿੱਤੇ ਦੀਆਂ ਔਰਤਾਂ ਦੀ ਇੱਜ਼ਤ ਨੂੰ ਬਚਾਉਣ ਲਈ ਸਿੱਖਾਂ ਨੂੰ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ, ਉਸ ਖਿੱਤੇ ਦੇ ਅੱਜ ਦੇ ਆਗੂ ਲਗਾਤਾਰ ਸਿੱਖਾਂ ਦਾ ਮਜ਼ਾਕ ਬਣਾਉਂਦੇ ਰਹੇ ਨੇ। ਬਾਰਾਂ ਵਜੇ ਅਸਲ ਵਿੱਚ ਔਰਤ ਦੀ ਇੱਜ਼ਤ ਬਚਾਉਣ ਲਈ ਸਭ ਤੋਂ ਵੱਡੀ ਕੁਰਬਾਨੀ ਦੇਣ ਦੇ ਜਜ਼ਬੇ ਦਾ ਪ੍ਰਤੀਕ ਹੈ, ਪਰ ਕਮਾਲ ਹੈ ਕਿ ਜਿਨ੍ਹਾਂ ਨੂੰ ਬਚਾਉਣ ਲਈ ਕੁਰਬਾਨੀ ਦਿੱਤੀ ਉਹੀ ਇਸ ਨੂੰ ਸਿੱਖਾਂ ਦਾ ਮਜ਼ਾਕ ਬਣਾ ਰਹੇ ਨੇ।
ਗਿਣਤੀ ਵਿੱਚ ਘੱਟ ਹੁੰਦਿਆਂ ਵੀ ਸਿੱਖਾਂ ਨੇ ਰਾਤ ਦੇ ਹਨੇਰੇ ਨੂੰ ਆਪਣੀ ਢਾਲ ਬਣਾ ਕੇ ਇੱਕ ਤਾਕਤਵਰ ਮੁਗਲ ਫੌਜ ਤੋਂ ਦੂਜੇ ਧਰਮ ਦੀਆਂ ਕੁੜੀਆਂ ਦੀ ਇੱਜ਼ਤ ਬਚਾਈ, ਪਰ ਵਾਰ-ਵਾਰ ਇਸ ਦਾ ਮਜ਼ਾਕ ਉਡਾ ਕੇ ਭਾਰਤ ਦੀ ਬਹੁ ਗਿਣਤੀ ਨੇ ਸਿਰਫ ਆਪਣੀ ਇਤਿਹਾਸ ਦੀ ਘੱਟ ਸੋਝੀ ਹੋਣ ਦੀ ਪ੍ਰਦਰਸ਼ਨੀ ਹੀ ਕੀਤੀ ਹੈ ਅਤੇ ਇਸ ਤਾਕਤਵਰ ਕੌਮ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ। ਫਿਲਮਾਂ ਵਿੱਚ ਬਾਰਾਂ ਵਜੇ ਦਾ ਮਜ਼ਾਕ ਦੇਸ਼ ਦੇ ਰਖਵਾਲਿਆਂ ਵਿਰੁੱਧ ਅਪਰਾਧ ਹੋਣਾ ਚਾਹੀਦਾ ਹੈ, ਪਰ ਉਸ ਵਾਸਤੇ ਵੱਡੇ ਆਗੂਆਂ ਨੂੰ ਮੰਨਣਾ ਪਵੇਗਾ ਕਿ ਉਹ ਸਿੱਖਾਂ ਦੇ ਕਰਜ਼ਦਾਰ ਨੇ। ਕਰਜ਼ਦਾਰੀ ਮੰਨਣਾ ਤਾਂ ਦੂਰ ਦੀ ਗੱਲ ਹੈ। ਅੱਜ ਬਹੁ ਗਿਣਤੀ ਕੌਮ ਦੇ ਆਗੂ ਜਿਨ੍ਹਾਂ ਚੀਜ਼ਾਂ ਵੱਲ ਧਿਆਨ ਦਿੰਦੇ ਨੇ, ਉਹ ਹਨ ਕਿ ਸਿੱਖ ਜ਼ਿਆਦਾ ਤਾਕਤਵਰ ਨਾ ਬਣ ਜਾਣ ਕਿਤੇ, ਦੂਜਾ ਉਹ ਹਿੰਦੂ ਧਰਮ ਦਾ ਹਿੱਸਾ ਬਣਾ ਕੇ ਉਹਨਾਂ ਦਾ ਨੰਬਰ ਦੂਜਾ, ਤੀਜਾ ਜਾਂ ਚਾਰ ਬਣਾ ਕੇ ਰਹਿਣ ਤੋਂ ਅੱਗੇ ਨਾ ਸੋਚਣ। ਸਿਆਸੀ ਲੋਕ ਇਨਸਾਫ ਦੇ ਕੇ ਅਹਿਸਾਨ ਜਤਾਉਣਾ ਚਾਹੁੰਦੇ ਨੇ, ਪਰ ਕਦੇ ਸਿੱਖ ਕੌਮ ਨੇ ਕਸ਼ਮੀਰੀ ਪੰਡਤਾਂ ਵਾਸਤੇ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਦਾ ਅਹਿਸਾਨ ਪ੍ਰਗਟਾਇਆ ਜਾਂ ਕਦੇ ਨਾਦਰ ਸ਼ਾਹ ਤੋਂ ਹਿੰਦੂ ਕੁੜੀਆਂ ਦੀ ਇੱਜ਼ਤ ਬਚਾਉਣ ਦਾ ਜਾਂ ਆਜ਼ਾਦੀ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਦੇਣ ਦਾ ਜਾਂ ਪਾਕਿਸਤਾਨ ਨਾਲ ਜੰਗ ਜਿੱਤਣ ਦਾ ਜਾਂ ਸਰਹੱਦਾਂ ਤੇ ਸ਼ਹਾਦਤਾਂ ਦੇਣ ਦਾ। ਹਿੰਦੁਸਤਾਨ ਦਾ ਅਟੂਟ ਹਿੱਸਾ ਹੋਣ ਦੇ ਨਾਤੇ ਹਰ ਫਰਜ਼ ਨਿਭਾਉਣ ਵਾਲੀ ਕੌਮ ਨੂੰ ਆਪਣੇ ਅਧੀਨ ਕਰਨ ਦੀ ਸੋਚ ਹੀ ਸਭ ਤੋਂ ਵੱਡੀ ਗਲਤੀ ਹੈ। ਜੇ ਬਣਦਾ ਰੁਤਬਾ ਸਿੱਖਾਂ ਨੂੰ ਦਿੱਤਾ ਗਿਆ ਹੁੰਦਾ ਤਾਂ ਇਸ ਤਰ੍ਹਾਂ ਦਾ ਪ੍ਰਚਾਰ ਕਰਨ ਦੀ ਲੋੜ ਹੀ ਨਾ ਪੈਂਦੀ।